Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਅੱਜ ਤਾਂ ਅਸੀਂ ਰੋਟੀ ਵੀ ਲੇਟ ਖਾਧੀ ਆ। ਅੱਜ ਰੋਟੀ ਹੀ ਖਾਧੀ ਗਿਆਰਾਂ ਵਜੇ। ਇਧਰ ਰੀਤੂ ਬੈਠੀ ਚਲਾਇਆ ਫੋਨ ਚਲਾਈ ਜਾਂਦੀ ਬੈਠ ਕੇ, ਹਨਾ ਰੀਤੂ?
ਹੂੰ।
ਅੱਜ ਰੋਟੀ ਕਾਹਤੋਂ ਲੇਟ ਖਾਧੀ ਆ? ਕਿ ਪਤਾ ਨੀ ਤੈਨੂੰ ਵੀ?
ਮੈਨੂੰ ਪਤਾ।
ਕਾਹਤੋਂ ਪਤ ਕੀ ਦੱਸ ਫਿਰ, ਦੱਸਦੀ ਹੂੰ, ਦੱਸ, ਬੋਲ।
ਭੁੱਖ ਹੀ ਨਹੀਂ ਲੱਗੀ ਸੀ ਤੇ ਲੇਟ ਹੀ ਖਾਣੀ ਸੀ।
ਹੂੰ ਚਾਹ ਬਣਾ ਕੇ ਪੀ ਲਈ, ਕਹਿੰਦੇ ਰੋਟੀ ਲੇਟ ਖਾਵਾਂਗੇ, ਚਾਹ ਪੀ ਲੈਂਦੇ ਆ। ਚਾਹ ਬਣਾ ਕੇ ਪੀ ਲਈ ਤੇ ਪਰ ਰੋਟੀ ਲੇਟ ਖਾਧੀ। ਹੂੰ ਤੇ ਮੈਂ ਆਈ ਆ ਹੁਣ ਨਹਾ ਕੇ। ਰੀਤੂ ਨੇ ਰੱਖਿਆ ਪਾਣੀ ਤੱਤਾ। ਰਹਿਮਤ ਟੀਵੀ ਵੇਖੀ ਜਾਂਦਾ ਅੰਦਰ ਬੈਠਾ। ਸਿਰ ਵਾਹੁਣ ਵਾਲਾ ਪਿਆ ਹਾਲੇ ਮੇਰਾ, ਵੇਖੀ ਮੈਂ ਸਿਰ ਹੀ ਨਹੀਂ ਵਾਹਿਆ।
ਰਹਿਣ ਦੇ, ਐਂ ਵਧੀਆ ਲੱਗਦਾ।
ਹੂੰ।
ਐਂ ਵਧੀਆ ਲੱਗਦੀ ਰਹਿਣ।
ਠੀਕ ਆ, ਕਹਿੰਦੇ ਇਦਾਂ ਹੀ ਵਧੀਆ ਲੱਗਦੀ ਆ। ਜੇ ਤੂੰ ਕਹਿੰਦੀ ਨਹੀਂ ਬਣੂ, ਆਪਾਂ ਵਾਹੁੰਦੇ ਫਿਰ।
ਨਹੀਂ ਨਹੀਂ, ਵਾਲਾ ਮੇਰੇ ਕਹਿਣ ਚ ਬਹੁਤ ਫਰਕ ਹੋ ਜਾਂਦਾ।
ਹੂੰ।
ਮੇਰੇ ਕਹਿਣ ਦਾ ਫਰਕ ਹੋਰ ਆ ਕੁਛ।
ਠੀਕ ਆ, ਵਾਹੁੰਦੀ ਆ ਸਿਰ ਮੈਂ ਵੀ।
ਤਿਆਰ ਹੋ ਜਾ ਫਿਰ, ਤੂੰ ਜਾਣਾ ਨੀ?
ਜਾਣਾ ਤਲਵੰਡੀ। ਹੂੰ, ਲੈ ਕੇ ਆਉਣਾ ਸਮਾਨ ਘਰ ਦਾ ਥੋੜਾ ਜਿਹਾ। ਜਾਂਦੇ ਆ ਫਿਰ ਤਿਆਰ ਹੋ ਕੇ ਤਲਵੰਡੀ।
ਹੂੰ।
ਹੂੰ, ਕੀ ਹੂੰ? ਫੋਨ ਵੇਖੀ ਜਾਂਦੀ ਹੈ ਸਾਰਾ ਦਿਨ।
ਜਿਹੜੇ ਮੇਰੇ ਕੰਮ ਹੁੰਦੇ ਉਹ ਕੌਣ ਕਰਦਾ?
ਫੋਨ।
ਟਾਈਮ ਉਤਰਾ।
ਫੋਨ ਹੀ ਵੇਂਦੀ ਰਹਿੰਦੀ ਹੈ ਸਾਰਾ ਦਿਨ, ਵੀਡੀਓ ਵੇਖੀ ਜਾਂਦੀ ਆ। ਤੇ ਐਨੇ ਵੀਡੀਓ ਵੀ ਬਣਾਈਆਂ ਵਾ, ਹਨਾ ਰੀਤੂ?
ਹੂੰ, ਉਹ ਤਾਂ ਬੰਦ ਗਾਣਾ ਬਣਾਉਣੀ ਆ।
ਵੀਡੀਓ ਬਣਾ ਕੇ ਹਟੀ ਆ ਹੁਣ। ਮੈਂ ਵੀ ਇਹੀ ਮੈਂ ਵੀ ਬਣਾਈ ਆ ਆਪਦੇ ਫੋਨ ਤੇ ਵੀਡੀਓ।
ਨਾ ਉਹਦਾ ਨੀ ਨਾਂ ਦੱਸਣਾ ਵੀ ਮੈਂ ਵੀ ਬਣਾਈ ਆ।
ਹਮ, ਕਹਿ ਤਾਂ ਦਿੱਤਾ ਵਾ, ਹੁਣ ਕਿਵੇਂ ਕਹਾਂ?
ਵੇਖ ਲਾ ਕਿਵੇਂ ਕਹਿਣਾ।
ਹਮ ਕਹਿ ਤਾਂ ਦਿੱਤਾ, ਮੈਂ ਵੀ ਫੋਨ ਤੇ ਵੀਡੀਓ ਬਣਾ ਕੇ ਹਟੀ।
ਮੰਡੀ ਦਾ ਗੇੜਾ ਵੀ ਲਾਈ ਆ।
ਹੋਰ ਉਹ ਤਾਂ ਮੈਂ ਸ਼ਾਇਦ ਦੱਸ ਹੀ ਦਿੱਤਾ ਕਿ ਨਹੀਂ ਦੱਸਿਆ? ਨਹੀਂ ਦੱਸਿਆ।
ਮੈਨੂੰ ਤਾਂ ਨੀ ਪਤਾ ਦੱਸ।
ਨਹੀਂ ਦੱਸਿਆ, ਨਹੀਂ ਦੱਸਿਆ। ਹਾਂ, ਮੰਡੀ ਜਾ ਕੇ ਆਈ ਆ। ਮੈਂ ਕਿਹਾ ਕੁਛ ਲੈ ਕੇ ਆਈ ਆ, ਸਬਜ਼ੀ ਦਾ ਹੀ ਲੈ ਕੇ ਆਈ ਆ, ਹੋਰ ਤਾਂ ਕੁਛ ਲੈਣਾ ਹੀ ਨਹੀਂ ਸੀਗਾ। ਇਹ ਤੇ ਚਾਹ ਵੀ ਧਰ ਲਾ।
ਕਿਆ?
ਦੋ ਵੱਜ ਗਏ।
ਫੇਰ ਕੀ ਕਰਗੇ?
ਚਾਹ ਬਣਾਉਣ ਵਾਲਾ ਟਾਈਮ ਹੋ ਗਿਆ, ਦੋ ਵਜੇ।
ਬਸ ਜਦੋਂ ਮੈਂ ਬਹਿ ਜਾਣਾ ਇਹਨਾਂ ਨੂੰ ਚਾਹ ਦੀ ਪੈ ਜਾਂਦੀ ਆ, ਪਤਾ ਨੀ ਕਿਹੋ ਜਿਹੇ ਆ।
ਮੇਰੀ ਗੱਲ ਸੁਣ, ਅਸੀਂ ਤਲਵੰਡੀ ਕਦੋਂ ਦੇ ਗਏ ਆ? ਤੂੰ ਦੀ ਬੈਠੀ ਆਂ।
ਕਿਉਂ ਬੈਠੀ ਕਾਹਦੇ ਲਈ ਆ?
ਹੋਰ ਕੀ ਕੀਤਾ ਦੱਸ ਦੇ ਫਿਰ।
ਕੁਛ ਨੀ ਕੀਤਾ, ਕਰਨ ਵਾਲਾ ਕੰਮ ਹੈ ਹੀ ਨਹੀਂ ਸੀ ਮੇਰੇ।
ਲੈ ਦੱਸ, ਹੁਣੇ ਕਿਹਾ ਮੈਂ ਕਿਹੜਾ ਬੈਠੀ ਆ। ਤੇ ਹੁਣ ਮੈਂ ਕਿਹਾ ਵੀ ਕਹਿੰਦੀ ਮੈਂ ਤਾਂ ਕੀ ਨਾਂ ਲੈਂਦੇ, ਮੈਂ ਤਾਂ ਕਿਹੜਾ ਕੁਛ ਕੀਤਾ।
ਮੈਂ ਕਰਨ ਵਾਲਾ ਕੰਮ ਹੈ ਹੀ ਨਹੀਂ ਸੀ, ਮੈਂ ਕੰਮ ਟਾਈਮ ਨਾਲ ਹੀ ਨਿਬੇੜ ਲਿਆ ਸੀ ਸਾਰਾ। ਮੈਂ ਤਾਂ ਕੁਛ ਨਹੀਂ ਕਰਦੀ।
ਦੇਖਿਆ ਦੇਖਿਆ ਦੇਖਿਆ, ਮੰਨ ਗਈ ਨਾ। ਹਾਂਜੀ, ਕਿਵੇਂ ਹੋ? ਰੀਤੂ ਕਰੀ ਜਾਂਦੀ ਪਾਣੀ ਭਰਦੀ ਪਈ ਹੈ, ਪਾਣੀ ਭਰਦੀ ਪਈ ਹੈ, ਟੂਟੀ ਆਈ ਹੈ। ਸਵੇਰੇ ਸਵੇਰੇ ਪਹਿਲਾਂ ਮੇਰੀ ਡਿਊਟੀ ਹੁੰਦੀ ਸੀ, ਹੁਣ ਇਹਦੀ ਡਿਊਟੀ ਹੁੰਦੀ ਹੈ ਪਾਣੀ ਭਰਨ ਦੀ।
ਕਿਉਂਕਿ ਮੈਂ ਹੁਣ ਸਵੇਰ ਟਾਈਮ ਨਾਲ ਬਣਾਉਣੀ ਹੁੰਦੀ ਹੈ ਰੋਟੀ, ਇਸ ਕਰਕੇ ਪਾਣੀ ਵਾਲੀ ਡਿਊਟੀ ਇਹਦੀ ਕਰਨੀ ਪਈ। ਦੇਖੀ ਪਾਣੀ ਭਰਦੇ ਨੀ, ਜੇ ਹੱਥ ਤਾਂ ਜੇਬ ਚੋਂ ਕੱਢ ਲਾ। ਹੋਰ ਹੋਰ ਹੋਰ, ਮੈਂ ਕਿਹਾ ਫਿਰ ਲੋਕੀ ਕਹਿਣਗੇ ਵੀ ਕੰਮ ਸਾਰਾ ਉਹ ਕਰਦੀ ਵਿਚਾਰੀ। ਹੋਰ ਤੈਨੂੰ ਕਹਿਣਗੇ ਵੀ ਕੰਮ ਵਿਚਾਰੀ ਇਹ ਕਰਦੀ ਸਾਰਾ ਘਰ ਦਾ, ਹਨਾ? ਸੁਣਦਾ ਨੀ? ਮੈਲ ਕਢਾਉਣ ਵਾਲੀ ਇਹਦੇ ਕੰਨਾਂ 'ਚ। ਹੁਣ ਤਾਂ ਭਾਵੇਂ ਮੈਂ ਜੋ ਮਰਜ਼ੀ ਬੋਲੀ ਜਾਵਾਂ, ਉਹਨੂੰ ਕਿਹੜਾ ਸੁਣਦਾ ਪਿਆ।